ਇਹਨੂੰ ਅੰਦਰ ਲਾ ਦਿਓ ਜੀ। ਆਹ 15 ਬੰਦਿਆਂ ਦੇ ਕੋਲੋਂ ਮਾਫੀ ਮੰਗ ਲਈ ਦੀ ਹੁੰਦੀ ਆ, ਅਸੀਂ ਵੀ ਡਰਾਈਵਰ ਆ ਯਾਰ, ਭੈਣ ਚੋ। ਸਾਡੇ ਕੋਲੋਂ ਗੱਡੀ ਲੱਗ ਜਾਂਦੀ ਸੀ। ਚੱਲ ਕੋਤਵਾਲੀ ਲੈ ਜਾਂਦਾ ਜੀ ਇਹ।
ASI Jagtar Singh.
Jagtar Singh, ਕੀ ਪੂਰਾ ਮਾਮਲਾ ਹੈਗਾ? ਇੱਕ ਆਟੋ ਵਾਲਾ ਕੁੱਤਾ ਰੱਖੀ ਬੈਠਾ ਗਿਆ।
ਇਹ ਜੀ ਇੱਕ ਆਟੋ ਵਾਲਾ ਜਿਹੜਾ ਕੁੱਤਾ ਮਗਰ ਬਿਠਾਉਂਦਾ ਸੀ ਆਪਦੇ, ਤੇ ਉਹ ਆਮ ਪਬਲਿਕ ਨੇ ਵੀ ਉਹਨੂੰ ਰੋਕਿਆ, ਫਿਰ ਮੀਡੀਆ ਵਾਲੇ ਆ ਗਏ, ਉਹਨਾਂ ਨੇ ਉਹਨੂੰ ਇਤਰਾਜ਼ ਕੀਤਾ ਵੀ ਇਹ ਗਲਤ ਹੈ ਤੇ ਪਰ ਨਹੀਂ ਉਹ
ਨਹੀਂ, ਉਹ ਰਹਿੰਦੇ ਹੀ ਐਸੇ ਮਤਲਬ ਉਲਝਣਬਾਜ਼ੀ ਕਰਕੇ ਤੇ ਸਾਰੇ ਪੈਂਡਿੰਗ ਪਏ ਜੀ।
ਕਾਹਦੀ ਉਲਝਣ ਹੋਈ ਜੀ?
ਇਹੀ ਹਾਸੇ ਵਿੱਚ ਤੁਰੇ ਫਿਰਦੇ ਜੀ, ਵਿੱਚੋਂ ਚਲੇ ਅਸੀਂ ਆਪ ਸੜਕਾਂ ਤੇ ਰਾਤਾਂ ਕੱਟੀ ਹੈ ਜੀ। ਇਹ ਵੀ
ਉਹ ਯਾਰ ਤੂੰ ਇਹ ਲੋਕਾਂ ਨੂੰ ਕਹੇ ਨਾ 5 ਲੱਖ ਦਾ ਲਿਆ ਮੈਂ, 5 ਲੱਖ ਦਾ ਇਹ ਕੁੱਤਾ ਲੈ ਸਕਦਾ ਤੇ ਤੂੰ ਉਹਨੂੰ ਉਲਝਣ ਕਾਹਦੀ ਪੈ ਗਈ ਬਈ?
ਕਿਹੜਾ ਜੀ?
ਕਿਸੇ ਕੱਟ ਵੀ ਸਕਦਾ ਕਿਸੇ ਸਵਾਰੀ ਨੂੰ, ਇਸ ਕਰਕੇ ਉਹਨੂੰ ਅਸੀਂ ਕੋਤਵਾਲੀ ਲਿਆਂਦਾ। ਕੋਤਵਾਲੀ ਲਿਆ ਕੇ ਉਹਦੇ ਡਾਕੂਮੈਂਟਸ ਦੇਖ ਕੇ ਸਾਰਾ ਕੁਝ ਬਣਦੀ ਕਾਰਵਾਈ ਕੀਤੀ ਜਾਊਗੀ।
ਹੁਣ ਇਹ ਥਾਂ ਥਾਂ ਤੇ ਹੁਣ 2 ਮਿੰਟ ਲਈ ਅਸੀਂ ਸਰ ਇੱਥੋਂ ਕਿਸੇ ਵੇਲੇ ਸਵਾਰੀ ਗਲਤੀ ਨਾਲ ਏਮਸ ਵਗੈਰਾ ਦੀ ਬੈਠ ਜਾਂਦੀ ਹੈ ਜਾਂ ਕਿਤੇ ਦੀ ਵੀ ਬੈਠ ਜਾਂਦੀ ਹੈ। ਇਹ ਹੁਣ ਥਾਂ ਥਾਂ ਤੇ ਯੂਨੀਅਨ ਬਣਾਈ ਬੈਠੇ ਹੈ ਤੇ ਕਈ ਵਾਰ ਤਾਂ ਗੱਡੀ ਵੀ ਪਲਟਾਈ ਹੈ ਇਹਨਾਂ ਨੇ। ਤੇ ਹੁਣ ਅਸੀਂ ਮਤਲਬ ਕਿ ਕਿੱਧਰ ਨੂੰ ਜਾਈਏ, ਮੈਨੂੰ ਇਹ ਦੱਸੋ। ਇਹ ਤੇ ਸਾਡੀ ਅੱਜ ਤੱਕ ਸੁਣਾਈ ਨਹੀਂ ਕੀਤੀ ਗਈ। ਪੇਸ਼ੈਂਟ ਨਾਲ ਹੁੰਦੇ ਆ ਤੇ ਅਸੀਂ ਅੱਕ ਕੇ ਬੰਦ ਹੀ ਕਰਤਾ ਵੀ ਜੇ ਛੱਡ ਪਰਾਂ ਯਾਰ, ਹੈ ਕਰਨਾ ਕੀ ਹੈ ਜੀ? ਆਪਦਾ ਨੁਕਸਾਨ ਕਰੀਏ, ਕਿਸੇ ਦਾ ਨੁਕਸਾਨ ਕਰੀਏ।
ਨਹੀਂ, ਡੌਗੀ ਨੂੰ ਦੇਖ ਕੇ ਸਵਾਰੀ ਬੈਠ ਜਾਂਦੀ ਹੈ?
ਬਹਿੰਦੀ ਹੈ ਸਰ।
ਚੱਲ ਚੱਲ, ਕ੍ਰੋਸ ਕਰ, ਕ੍ਰੋਸ ਕਰ, ਕ੍ਰੋਸ ਕਰ। ਇਧਰ ਹੱਥ ਲਾ। ਹੌਲੀ ਹੌਲੀ ਕ੍ਰੋਸ ਕਰ।
ਆਪਣੇ ਕੋਤਵਾਲੀ ਭੇਜ ਦਿਓ ਜੀ ਇੱਥੇ।
ਚੱਲ। ਚੱਲ ਚੱਲ ਚੱਲ।
ਤੇ ਇਹ ਮੇਰੀ ਰਿਕੁਐਸਟ ਹੈ, ਅਬ ਬੇਟੀ ਹੁਣ ਆ ਰਹੀ ਹੈ, ਬੇਟੀ ਨੂੰ ਮੈਂ ਛੁੱਟੀ ਦਵਾਈ ਹੈ, ਮੇਰਾ ਆਪਦਾ ਖੁਦ ਦਾ ਐਕਸੀਡੈਂਟ ਹੋ ਗਿਆ ਤੇ ਅਸੀਂ ਤੇ ਮੈਡੀਸਨ ਲੈਣ ਜਾਣੀ ਹੈ। ਅਬ ਨਹੀਂ ਮੈਂ ਥੋੜੀ ਆਪਣੇ
ਇਹ ਡੌਗੀ ਨੂੰ ਕਿਉਂ ਨਾਲ ਰੱਖਿਆ ਯਾਰ? ਮੈਂ ਇਹ ਪੁੱਛ ਰਿਹਾ।
ਡੋਗੀ ਦਾ ਤਾਂ ਮੈਂ ਤੁਹਾਨੂੰ ਸਹੀ ਸੱਚਾਈ ਦੱਸ ਰਿਹਾ, ਸਾਡੇ ਨਾਲ ਜਿਹੜਾ ਹਾਦਸਾ ਹੋਇਆ ਤੇ ਵੀ ਗੱਲ ਹੈ, ਮਤਲਬ ਮੈਂ ਗਲਤ ਨਹੀਂ ਬੋਲਦਾਗਾ। ਅਬ ਬੇਟੀ ਹੁਣ ਆ ਜਾਂਦੀ ਹੈ, ਅਬ 5 ਮਿੰਟਾਂ ਚ ਸਕੂਲ ਦੇ ਵਿੱਚੋਂ ਛੁੱਟੀ ਦਵਾਈ ਹੈ।
ਹੋਇਆ ਕੀ ਯਾਰ, ਰੱਖਿਆ ਕਿਉਂ? ਤੂੰ ਉਸ ਗੱਲ ਤਾਂ ਆਏ ਨਹੀਂ ਯਾਰ ਵੀ ਨਾਲ ਕਿਉਂ ਬਿਠਾਇਆ ਗਿਆ?
ਸਰ, ਮੇਰੀ ਵਾਈਫ ਦਾ ਕਿਡਨੈਪ ਹੋਇਆ ਹੋਇਆ ਜੀ, 1.5 ਸਾਲ ਹੋ ਗਿਆ।
ਅੱਛਾ।
ਠੀਕ ਹੈ ਜੀ, ਉਸ ਤੋਂ ਬਾਅਦ ਮੇਰੀ ਕੋਈ ਸੁਣਾਈ ਨਹੀਂ ਹੋਈ ਅੱਜ ਤੱਕ। ਤੇ ਹੁਣ ਮੈਂ ਬੇਟੀ ਨੂੰ ਤਾਂ ਪਾਲਣਾ ਸੀਗਾ ਤੇ ਫਿਰ ਬੇਟੀ ਨੂੰ ਕਿਡਨੈਪ ਕਰਨ ਲੱਗੇ ਜਿਨ੍ਹਾਂ ਨੇ ਕੀਤਾ ਸੀਗਾ। ਮੈਂ ਤਿੰਨ ਤਿੰਨ ਵਾਰ ਦੇਖਿਆ, ਚਾਰ ਵਾਰ ਦੇਖਿਆ, ਮੈਂ ਚਾਰੇ ਵਾਰ ਮਕਾਨ ਬਦਲੇ ਜੀ। ਹੁਣ ਇਹੋ ਜਿਹੇ ਮਕਾਨ ਦੇ ਵਿੱਚ ਹੈ ਵੀ ਜਿੱਥੇ ਵੀ ਮਤਲਬ ਵੀ ਵਿਦ ਫੈਮਿਲੀ ਹੈ, ਵੀ ਚਲੋ ਇੱਕ ਗੱਲ ਬੱਚੀ ਦੀ ਸੇਫਟੀ ਰਵੇ ਸਰ, ਠੀਕ ਹੈ। ਤੇ ਆਪਣੇ ਮੈਂ ਐਸੇ ਕਰਕੇ ਇਹਨੂੰ ਡੋਗ ਨੂੰ ਮੰਗਵਾਇਆ ਵੀ ਕਿ ਕਿਸੇ ਵੇਲੇ ਮੈਂ ਅੱਗੇ ਪਿੱਛੇ ਜੇ ਜਾਣਾ ਤੇ ਬੇਟੀ ਇਕੱਲੀ ਨੂੰ ਨੁਕਸਾਨ ਨਾ ਹੋਵੇ।
ਨਹੀਂ, ਫਿਰ ਇਹ ਤੂੰ ਇਹਦੇ ਨਾਲ ਬਿਠਾਇਆ, ਸਵਾਰੀਆਂ ਨੂੰ ਨਹੀਂ ਕਹਿੰਦਾ ਵੀ ਸਵਾਰੀਆਂ ਨੂੰ ਨੀ ਵੱਢਦਾ ਕਰਦਾ?
ਨਹੀਂ।
ਸਵਾਰੀਆਂ?
ਨਹੀਂ, ਸਵਾਰੀ ਬਹਿੰਦੀ ਹੈ ਜੀ। ਅਸੀਂ ਕੀ ਕਰਦੇ ਹਾਂ ਕੰਮ ਜੀ? ਅਸੀਂ ਤਾਂ ਆਪਦਾ ਟਾਈਮ ਕੱਢੀ ਜਾਂਦੇ ਹਾਂ। ਹੁਣ ਮੈਂ ਬੇਟੀ ਨੂੰ ਛੁੱਟੀ ਮਿਲ ਜੂ, ਅਸੀਂ ਘਰੇ ਵਗ ਜਾਂਗੇ, ਬਸ ਕੰਮ ਖਤਮ। ਅਸੀਂ ਕੀ ਕਰਾਣਾ ਕੀ ਹੈਗਾ? ਅਸੀਂ ਤਾਂ ਆਪਦਾ ਟਾਈਮ ਕੱਢੀ ਜਾਂਦੇ ਹਾਂ ਸਰ।
ਹੁਣ ਤੁਸੀਂ ਆਪਦੀ ਸੇਫਟੀ ਵਾਸਤੇ ਰੱਖਿਆ?
ਅਸੀਂ ਆਪਦੀ ਸੇਫਟੀ ਲਈ ਰੱਖਿਆ ਜੀ।
ਜਦੋਂ ਵੱਢਦਾ ਨਹੀਂ ਫਿਰ ਸੇਫਟੀ ਕੀ ਹੈ ਇਹ?
ਸਰ, ਨਹੀਂ ਨਹੀਂ ਵੱਢਦਾ ਜੀ ਇਹ। ਹੋਰ ਦੱਸੋ।
ਸਰ, ਕੀ ਨਾਮ ਹੈ ਜੀ?
ASI Jagtar Singh.
Jagtar Singh ji, ਕੀ ਪੂਰਾ ਮਾਮਲਾ ਹੈਗਾ? ਇੱਕ ਆਟੋ ਵਾਲਾ ਕੁੱਤਾ ਰੱਖੀ ਬੈਠਾ ਗਿਆ।
ਇਹ ਜੀ ਇੱਕ ਆਟੋ ਵਾਲਾ ਜਿਹੜਾ ਕੁੱਤਾ ਮਗਰ ਬਿਠਾਉਂਦਾ ਸੀ ਆਪਦੇ, ਤੇ ਉਹ ਆਮ ਪਬਲਿਕ ਨੇ ਵੀ ਉਹਨੂੰ ਰੋਕਿਆ, ਫਿਰ ਮੀਡੀਆ ਵਾਲੇ ਆ ਗਏ, ਉਹਨਾਂ ਨੇ ਉਹਨੂੰ ਇਤਰਾਜ਼ ਕੀਤਾ ਵੀ ਇਹ ਗਲਤ ਹੈ ਤੇ ਕਿਸੇ ਕੱਟ ਵੀ ਸਕਦਾ ਕਿਸੇ ਸਵਾਰੀ ਨੂੰ। ਇਸ ਕਰਕੇ ਉਹਨੂੰ ਅਸੀਂ ਕੋਤਵਾਲੀ ਲਿਆਂਦਾ। ਕੋਤਵਾਲੀ ਲਿਆ ਕੇ ਉਹਦੇ ਡਾਕੂਮੈਂਟਸ ਦੇਖ ਕੇ ਸਾਰਾ ਕੁਝ ਬਣਦੀ ਕਾਰਵਾਈ ਕੀਤੀ ਹੈ ਜੀ।